ਨਹੀਂ, ਮੈਂ ਨਾਲ ਹੀ ਹਾਂ।
ਅੱਜ ਅਸੀਂ ਮਾਰਕੀਟ ਕਮੇਟੀ ਕਾਦੀਆਂ ਦੀਆਂ ਜੋ ਸੜਕਾਂ ਦੀ ਰਿਪੇਅਰ ਮਨਜ਼ੂਰ ਹੋਈ ਆ, ਉਹਦੇ ਕੰਮ ਜਿਹੜੇ ਆ ਉਹ ਅੱਜ ਕੀਤੇ ਜਾ ਰਹੇ ਨੇ। ਅੱਜ ਪਿੰਡ ਭਗਤੂਪੁਰ ਵਿਖੇ ਜੋ ਪਿੰਡ ਦੇ ਵਿੱਚੋਂ ਦੀ ਰੋਡ ਲੰਘ ਕੇ ਰਾਮਪੁਰ ਤੱਕ ਜਾਂਦੀ ਆ, ਉਹਦਾ ਤਕਰੀਬਨ 1 ਕਿਲੋਮੀਟਰ ਅੱਜ ਅਸੀਂ ਉਹਦੀ ਨੀਂਹ ਪੱਥਰ ਰੱਖਿਆ ਰੋਡ ਦੀ ਰਿਪੇਅਰ ਦੇ ਕਾਰਜਾਂ ਦਾ। ਇਹਦੇ ਨਾਲ ਨਾਲ ਦੋ ਸੜਕਾਂ ਹੋਰ ਨੇ, ਜਿਹੜੀ ਕਾਦੀਆਂ ਤੋਂ ਤਰਖਾਣਾ ਵਾਲੀ ਤੋਂ ਬੋਹੜੀ ਸਾਹਿਬ ਤੱਕ ਔਰ ਤੀਜੀ ਸੜਕ ਪਿੰਡ ਕੂਟ ਦੀ ਜਿਹੜੀ ਆ ਉਹਦੀ ਰਿਪੇਅਰ ਦੇ ਨੀਂਹ ਪੱਥਰ ਰੱਖੇ ਆ। ਔਰ ਜੇ ਮੈਂ ਸਮੁੱਚਤਾ 'ਚ ਦੱਸਾਂ ਤੇ ਮਾਰਕੀਟ ਕਮੇਟੀ ਕਾਦੀਆਂ ਦੇ ਵਿੱਚ 17 ਕਰੋੜ ਰੁਪਏ ਦੇ ਕੰਮ ਜਿਹੜੇ ਆ ਉਹ ਮਨਜ਼ੂਰ ਹੋਏ ਆ। ਇਸੇ ਤਰ੍ਹਾਂ ਮਾਰਕੀਟ ਕਮੇਟੀ ਕਾਹਨੂੰਵਾਨ 'ਚ 45 ਕਰੋੜ ਰੁਪਏ ਦੇ ਔਰ ਮਾਰਕੀਟ ਕਮੇਟੀ ਧਾਰੀਵਾਲ 'ਚ 35 ਕਰੋੜ 27 ਲੱਖ ਦੇ। ਸੋ ਬਹੁਤ ਵੱਡੀ ਅਮਾਉਂਟ ਦੇ ਵਿੱਚ ਸਾਡੇ ਹਲਕੇ ਦੇ ਵਿੱਚ ਰਿਪੇਅਰ ਦੇ ਕੰਮ ਮਨਜ਼ੂਰ ਹੋਏ ਆ ਔਰ ਇੱਕ ਇੱਕ ਕਰਕੇ ਹਰ ਸੜਕ ਜਿਹੜੀ ਆ ਉਹਦੀ ਵਧੀਆ ਰਿਪੇਅਰ ਜਿਹੜੀ ਕਰਾਈ ਜਾ ਰਹੀ ਆ, ਕਿਉਂਕਿ ਪਿਛਲੇ 10-12 ਸਾਲ ਤੋਂ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਇੱਕ ਵੀ ਸੜਕ ਦੀ ਜਿਹੜੀ ਆ ਰਿਪੇਅਰ ਉਹ ਨਹੀਂ ਹੋਈ। ਜੇ ਹੋਈ ਆ ਤੇ ਉਹ ਪੁਰਾਣੀ ਮੈਨੂੰ ਯਾਦ ਆਉਂਦੀ ਆ, ਮੇਰੇ ਪਿਤਾ ਜੀ ਦੇ ਟਾਈਮ ਦੀਆਂ ਜਿਹੜੀਆਂ ਸੜਕਾਂ ਰਿਪੇਅਰ ਹੋਈਆਂ ਨੇ, ਜਾਂ ਉਹਨਾਂ ਦੇ ਨੀਂਹ ਪੱਥਰ ਨੇ ਤੇ ਜਾਂ ਹੁਣ ਮੇਰੇ ਵੱਲੋਂ ਰੱਖੇ ਜਾ ਰਹੇ ਆ। ਸੋ ਇਹ 10-12 ਸਾਲ ਦਾ ਵਕਫਾ ਜਿਹੜਾ ਵਿੱਚ ਵਾਲਾ ਵਾ, ਇਹਦੇ 'ਚ ਇੱਕ ਵੀ ਸੜਕ ਦੀ ਰਿਪੇਅਰ ਨਹੀਂ ਹੋਈ, ਜਿਹਦੇ ਕਰਕੇ ਸੜਕਾਂ ਬੜੀ ਮਾੜੇ ਹਾਲਤ 'ਚ ਸੀ, ਖਸਤਾ ਹਾਲਤ 'ਚ ਸੀਗੀਆਂ ਔਰ ਲੋਕਾਂ ਵੱਲੋਂ ਇਹ ਨਿਰੰਤਰ ਮੰਗ ਕੀਤੀ ਜਾ ਰਹੀ ਸੀ ਕਿ ਇੱਕ ਇੱਕ ਕਰਕੇ ਹਰ ਸੜਕ ਦੀ ਰਿਪੇਅਰ ਜਿਹੜੀ ਆ ਉਹ ਕਰਾ ਕੇ ਦਿਓ। ਸੋ ਅਸੀਂ ਵਚਨਬੱਧ ਹਾਂ ਲੋਕਾਂ ਦੇ ਲਈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਇਹ ਸਾਡਾ ਜਿਹੜਾ ਪ੍ਰੈਰੋਗੇਟਿਵ ਬਣਦਾ ਕਿ ਲੋਕਾਂ ਦੇ ਮਸਲੇ ਜਿਹੜੇ ਆ, ਇੱਕ ਪੁਲ ਦਾ ਕੰਮ ਕਰਨਾ ਮੇਰਾ ਔਰ ਸਰਕਾਰ ਦੇ ਵਿੱਚ, ਕਿਉਂਕਿ ਪਾਰਟੀ ਦਾ ਨੁਮਾਇੰਦਾ ਹੋਣ ਦੇ ਨਾਤੇ, ਹਲਕਾ ਇੰਚਾਰਜ ਹੋਣ ਦੇ ਨਾਤੇ ਮੇਰਾ ਇਹ ਫਰਜ਼ ਬਣਦਾ ਕਿ ਲੋਕਾਂ ਦੇ ਵਿੱਚ ਔਰ ਸਰਕਾਰ ਦੇ ਵਿੱਚ ਇੱਕ ਪੁਲ ਦਾ ਕੰਮ ਕਰਾਂ, ਲੋਕਾਂ ਦੀਆਂ ਜੋ ਮੰਗਾਂ ਨੇ ਉਹ ਸਰਕਾਰ ਤੱਕ ਪਹੁੰਚਾਵਾਂ। ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਜਦੋਂ ਵੀ ਇਲਾਕੇ ਦੇ ਮਸਲੇ ਜਿਹੜੇ ਆ ਡਿਵੈਲਪਮੈਂਟ ਦੇ ਹੋਣ, ਚਾਹੇ ਹੋਰ ਮਸਲੇ ਸਮਾਜਿਕ ਹੋਣ, ਜਦੋਂ ਵੀ ਮੈਂ ਸੀਐਮ ਸਾਹਿਬ ਕੋਲ ਲੈ ਕੇ ਜਾਣਾ, ਮਿਨਿਸਟਰ ਸਾਹਿਬਾਨ ਕੋਲ ਲੈ ਕੇ ਜਾਣਾ, ਤੇ ਬਹੁਤ ਸਤਿਕਾਰ ਦਿੱਤਾ ਜਾਂਦਾ ਔਰ ਤਕਰੀਬਨ ਮਸਲੇ ਹੱਲ ਕੀਤੇ ਜਾਂਦੇ ਨੇ। ਸੋ ਬਹੁਤ ਹਲਕੇ 'ਚ, ਕਾਦੀਆਂ ਹਲਕੇ 'ਚ ਵਿਕਾਸ ਦੀ ਲਹਿਰ ਚੱਲ ਰਹੀ ਆ, ਚਾਹੇ ਉਹ ਸੜਕਾਂ ਦੇ ਕੰਮ ਹੋਣ, ਚਾਹੇ ਪਹਿਲੋਂ ਅਸੀਂ ਜਿਹੜੀ ਸਿੱਖਿਆ ਕ੍ਰਾਂਤੀ ਦੇ ਵਿੱਚ 122 ਸਕੂਲਾਂ ਦੇ ਵਿੱਚ ਮੈਂ ਆਪ ਗਿਆ ਸੀਗਾ ਔਰ ਕੱਲੇ ਕੱਲੇ ਸਕੂਲ ਦੇ ਵਿੱਚ ਜਿਹੜੇ ਉਹ ਕੰਮ ਕੀਤੇ ਸੀ ਔਰ ਉੱਥੇ ਵੀ ਇਹੋ ਪਿਕਚਰ ਨਜ਼ਰ ਆਈ ਸੀ ਕਿ ਜਾਂ ਨੀਂਹ ਪੱਥਰ ਮੇਰੇ ਪਿਤਾ ਜੀ ਦੇ ਵੇਲੇ ਦੇ ਸੀ ਤੇ ਜਾਂ ਹੁਣ ਮੇਰੇ ਆ। ਤੁਸੀਂ ਆਪ ਪ੍ਰੈਕਟੀਕਲੀ ਜਾ ਕੇ ਵੇਖ ਸਕਦੇ ਹੋ ਕਿ ਪਿਛਲੇ ਕਾਂਗਰਸ ਰਾਜ ਦੇ ਵਿੱਚ ਨਾ ਤਾਂ ਕਿਸੇ ਸਕੂਲ ਦਾ ਕੋਈ ਨਵਾਂ ਕਮਰਾ ਬਣਿਆ ਤੇ ਨਾ ਕਿਸੇ ਹਲਕੇ 'ਚ ਸੜਕ ਦੇ ਕੋਈ ਕੰਮ ਹੋਈ, ਨਾ ਪਿੰਡਾਂ 'ਚ ਕੋਈ ਗਲੀਆਂ ਬਣੀਆਂ ਨੇ।
ਸੋ ਹੁਣ ਜਿਹੜਾ ਵਿਕਾਸ ਹੋ ਰਿਹਾ, ਉਹ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਆ, ਉਹਦੇ ਵਿੱਚ ਸਾਰੇ ਵਿਕਾਸ ਦੇ ਕਾਰਜ ਹੋ ਰਹੇ ਨੇ। ਹੁਣ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਰੋਸ਼ਨ ਪੰਜਾਬ ਮੁਹਿੰਮ ਦੇ ਤਹਿਤ 8 ਕਰੋੜ ਰੁਪਇਆ ਕਾਦੀਆਂ ਜਿਹੜੀ ਸਬ ਡਿਵੀਜ਼ਨ ਆ ਬਿਜਲੀ ਦੀ, ਉਹਦਾ ਮਨਜ਼ੂਰ ਹੋਇਆ। ਉਹਦੇ 'ਚ ਨਵੇਂ ਟਰਾਂਸਫਾਰਮਰ, ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ 10 ਨਵੇਂ ਟਰਾਂਸਫਾਰਮਰ ਇੱਕੋ ਦਿਨ ਰੱਖੇ ਗਏ ਸੀ। ਨਵੀਆਂ ਲਾਈਨਾਂ ਪੈ ਰਹੀਆਂ ਨੇ, ਰਿਪੇਅਰ ਹੋ ਰਹੀਆਂ, ਪੋਲ ਲੱਗ ਰਹੇ ਆ। ਸੋ ਨਵੀਨੀਕਰਨ ਜਿਹੜਾ ਵਾ ਉਹ ਕਾਦੀਆਂ ਦਾ ਕੀਤਾ ਜਾ ਰਿਹਾ। ਫਿਰ ਇਸ ਤੋਂ ਬਾਅਦ 25 ਖੇਡ ਸਟੇਡੀਅਮ ਜਿਹੜੇ ਆ ਉਹ ਮਨਜ਼ੂਰ ਹੋਏ ਨੇ, ਉਹਨਾਂ ਦੇ ਟੈਂਡਰ ਲੱਗ ਚੁੱਕੇ ਆ ਔਰ ਹਰ ਸਟੇਡੀਅਮ ਜਿਹੜਾ ਮਿਨੀਮਮ 25-30 ਲੱਖ ਤੋਂ ਸ਼ੁਰੂ ਹੋ ਕੇ 50 ਤੋਂ 60 ਲੱਖ ਤੱਕ ਦੀ ਲਾਗਤ ਵਾਲੇ, ਜ਼ਮੀਨ ਦੇ ਮੁਤਾਬਕ ਜਿਹੜੀ ਆ ਉਹਦੀ ਲਾਗਤ ਲੱਗਣੀ ਆ ਔਰ ਕਰੋੜਾਂ ਰੁਪਏ ਜਿਹੜੇ ਆ ਸਟੇਡੀਅਮ ਬਣਾਉਣ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜੇ ਆ ਕੀਤੇ ਜਾਣੇ ਆ। ਫਿਰ ਹੋਰ ਇੱਕ ਮੈਂ ਕਾਦੀਆਂ ਨਗਰ ਨਿਵਾਸੀਆਂ ਨੂੰ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਕਾਦੀਆਂ ਸ਼ਹਿਰ ਦੇ ਲਈ ਇੱਕ ਵੱਡੀ ਜਿਹੜਾ ਪਾਣੀ ਦੀ ਟੈਂਕੀ ਜਿਹੜੀ ਆ ਉਹ ਮਨਜ਼ੂਰ ਹੋ ਗਈ ਆ ਔਰ ਤਕਰੀਬਨ 9.5 ਕਰੋੜ ਰੁਪਏ ਦੀ ਲਾਗਤ ਨਾਲ ਤਕਰੀਬਨ 16 ਕਿਲੋਮੀਟਰ ਪਾਈਪਲਾਈਨ ਜਿਹੜੀ ਆ, ਨਵੀਂ ਪਾਈਪਲਾਈਨ, ਉਹ ਕਾਦੀਆਂ ਸ਼ਹਿਰ 'ਚ ਪਏਗੀ ਔਰ ਇੱਕ ਇੱਕ ਘਰ ਨੂੰ ਜਿਹੜਾ ਵਾ ਉਹ ਸਾਫ਼ ਸੁਥਰਾ ਪਾਣੀ ਜਿਹੜਾ ਉਹ ਦਿੱਤਾ ਜਾਊਗਾ। ਪਹਿਲੋਂ ਤੇ ਅਸੀਂ ਟਿਊਬਵੈਲ ਦੇ ਰਾਹੀਂ ਪਾਣੀ ਦੇਵਾਂਗੇ ਤੇ ਜਿਹੜਾ ਸਾਡਾ WTP ਆ, ਵਾਟਰ ਟਰੀਟਮੈਂਟ ਪਲਾਂਟ ਆ, ਜਿਹਦੀ ਜ਼ਮੀਨ ਸਰਕਾਰ ਵੱਲੋਂ ਅਕਵਾਇਰ ਹੋ ਚੁੱਕੀ ਆ, ਰਜਿਸਟਰੀ ਹੋ ਚੁੱਕੀ ਆ, ਉਹਦੀ ਜਿਹੜੀ ਆ DPR pending ਆ। ਮੈਂ ਕੱਲ੍ਹ ਹੀ ਸਾਰੀ ਐਕਸੀਅਨ ਸਾਹਿਬ, SDO ਸਾਹਿਬ ਨਾਲ ਪ੍ਰੋਗਰੈਸ਼ਨ ਦੀ ਰਿਪੋਰਟ ਲਈ ਸੀ। ਉਹਦੇ 'ਚ ਜਿਹੜਾ ਉਹਦਾ ਇਸ ਵੇਲੇ ਸਟੇਟਸ ਆ ਕਿ ਉਹਦੀ ਜਿਹੜੀ DPR ਆ ਉਹ ਮਿਨਿਸਟਰੀ ਲੈਵਲ ਤੇ ਪੈਂਡਿੰਗ ਆ। ਫਿਰ ਮੈਂ ਮਿਨਿਸਟਰ ਸਾਹਿਬ ਨਾਲ ਵੀ ਇਹ ਟੇਕ ਅਪ ਕਰ ਰਿਹਾ ਔਰ ਉਹ ਅਪਰੂਵ ਹੋ ਕੇ ਫਿਰ ਇੱਥੇ ਵਾਟਰ ਟਰੀਟਮੈਂਟ ਪਲਾਂਟ ਵੀ ਲੱਗੇਗਾ ਔਰ ਉਸ ਤੋਂ ਅਗਲਾ ਜਿਹੜਾ ਸੀਵਰੇਜ ਟਰੀਟਮੈਂਟ ਪਲਾਂਟ ਆ, ਉਹ ਸਾਨੂੰ ਦਿੱਕਤ ਆ ਰਹੀ ਆ ਕਿਉਂਕਿ ਡੱਲਾ ਪਿੰਡ ਦੀ ਜਿਹੜੀ ਪੰਚਾਇਤ ਆ ਉਹ ਸਾਨੂੰ ਜ਼ਮੀਨ ਨਹੀਂ ਦੇ ਰਹੀ। ਉਹ ਵੀ ਮੈਂ ਕੱਲ ADC ਸਾਹਿਬ ਨਾਲ ਗੱਲ ਕੀਤੀ ਆ ਕਿ ਜਾਂ ਤੇ ਉਹ ਸਾਨੂੰ ਜ਼ਮੀਨ ਦੇ ਦੇਣ, ਕਿਉਂਕਿ ਸਰਕਾਰ ਨੇ ਪੈਸੇ ਦੇਣੇ ਆ ਤੇ ਜ਼ਮੀਨ ਲੈਣੀ ਆ। ਜੇ ਉਹ ਨਹੀਂ ਦੇਣਗੇ ਤੇ ਸਰਕਾਰ ਫਿਰ ਪ੍ਰਾਈਵੇਟ ਜ਼ਮੀਨ ਜਿਹੜੀ ਆ ਮੁੱਲ ਖਰੀਦ ਕੇ ਤੇ ਫਿਰ ਸੀਵਰੇਜ ਦਾ ਕੰਮ ਜਿਹੜਾ ਉਹ ਸ਼ੁਰੂ ਕਰਾਊਗੀ। ਸੋ ਮੈਂ ਤੇ ਮੇਰੀ ਕੋਸ਼ਿਸ਼ ਰਹਿੰਦੀ ਆ ਕਿ ਮੈਂ ਡੇ ਟੂ ਡੇ ਮੋਨੀਟਰਿੰਗ ਕਰਕੇ ਔਰ ਕਾਦੀਆਂ ਸ਼ਹਿਰ ਦੇ ਔਰ ਆਪਣੇ ਨਗਰਾਂ ਦੇ ਜਿਹੜੇ ਆ ਵਿਕਾਸ ਦੇ ਕਾਰਜ ਨੇ, ਸੁਧਾਰ ਦੇ ਕਾਰਜ ਨੇ, ਇਲਾਕੇ ਨੂੰ ਅੱਗੇ ਲੈ ਕੇ ਜਾਣ ਦੇ ਕਾਰਜ ਨੇ, ਉਹ ਕਰ ਸਕਦਾ।
ਸਰ, ਫਿਰੌਤੀ ਮੰਗਣ ਵਾਲੇ ਔਰ ਗੈਂਗਸਟਰਾਂ ਦਾ ਬੋਲਬਾਲਾ ਇਸ ਵੇਲੇ ਤੇ ਸਰਕਾਰ ਕੀ ਕਰ ਰਹੀ ਹੈ?
ਬੜਾ ਮੰਦਭਾਗਾ ਹੈ ਜੀ। ਪਰਸੋਂ ਸਾਡੇ ਮਾਣਯੋਗ DGP Shri Gaurav Yadav ji ਵੀ ਬਟਾਲੇ ਹੋ ਕੇ ਗਏ ਆ ਔਰ ਉਹਨਾਂ ਨੇ ਸਾਰਾ ਸਿਚੁਏਸ਼ਨ ਦਾ ਜਿਹੜਾ ਵਾ ਮੁਆਇਨਾ ਕੀਤਾ ਵਾ ਔਰ ਅਸੀਂ ਵਚਨਬੱਧ ਹਾਂ ਕਿ ਜਿਹੜਾ ਵੀ ਕ੍ਰਾਈਮ ਹੁੰਦਾ ਆ ਉਹਦੇ ਤੇ ਸਖਤ ਤੋਂ ਸਖਤ ਐਕਸ਼ਨ ਜਿਹੜਾ ਵਾ ਉਹ ਲਿਆ ਜਾਏਗਾ ਔਰ ਲਾਅ ਐਂਡ ਆਰਡਰ ਨੂੰ ਜਿਹੜਾ ਵਾ ਉਹ ਕੰਟਰੋਲ 'ਚ ਲਿਆਇਆ ਜਾਵੇਗਾ। ਪਰ ਮੈਂ ਇਹਦੇ ਨਾਲ ਦੱਸਣਾ ਚਾਹੁੰਦਾ ਔਰ ਪੁੱਛਣਾ ਵੀ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਨੇ ਇਹ ਕਿਹਨਾਂ ਦੀ ਦੇਣ ਨੇ?
ਕਿਹੜੀਆਂ ਸਰਕਾਰਾਂ ਪਿੱਛੇ ਰਹੀਆਂ ਔਰ ਕਿਹਨਾਂ ਨੇ ਇਹਨਾਂ ਨੂੰ ਸ਼ਹਿ ਦਿੱਤੀ, ਕਿਹਨਾਂ ਨੇ ਇਹਨਾਂ ਨੂੰ ਬੜਾਵਾ ਦਿੱਤਾ ਕਿ ਉਹ ਅੱਜ ਇਸ ਲੈਵਲ ਤੱਕ ਜਿਹੜਾ ਵਾ ਉਹ ਕ੍ਰਾਈਮ ਕਰਨ ਦੇ ਸਮਰੱਥ ਹੋਏ ਆ। ਸੋ ਇੱਕ ਗੱਲ ਤਾਂ ਮੈਂ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹ ਕਿਸੇ ਵੀ ਗੈਂਗਸਟਰ ਨੂੰ ਕੋਈ ਬੜਾਵਾ ਨਹੀਂ ਦੇ ਰਹੀ, ਪਰ ਜੋ ਵਿਰਾਸਤ 'ਚ ਸਾਨੂੰ ਆਇਆ ਵਾ ਉਹਦੇ ਤੇ ਅਸੀਂ ਜ਼ਰੂਰ ਠੱਲ ਪਾਵਾਂਗੇ। Thank you.